ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਡੇ ਪੈਰਾਂ ਦੀਆਂ ਤਲੀਆਂ ਥੱਲਿਓਂ ਮੱਚਦੀਆਂ ਨੇ ਤਾਂ ਆਪਾਂ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ। ਇੰਨੀ ਜ਼ਿਆਦਾ ਜਲਣ ਹੁੰਦੀ ਹੁੰਦੀ ਹੈ ਸਰਦੀਆਂ ਦੇ ਦਿਨਾਂ ਦੇ ਵਿੱਚ ਖਾਸ ਕਰਕੇ ਕਿ ਆਪਾਂ ਬੈੱਡ ਤੋਂ ਉੱਠ ਕੇ ਖੜੇ ਹੋ ਜਾਂਦੇ ਹਾਂ। ਸੋ ਇਸ ਨੂੰ ਠੀਕ ਕਰਨ ਲਈ ਆਸਾਨ ਕਸਰਤਾਂ ਤੁਹਾਡੇ ਲਈ ਲੈ ਕੇ ਆਏ ਹਾਂ। ਔਰ ਇਸ ਦਾ ਕਾਰਨ ਕੀ ਹੈ? ਸਭ ਤੋਂ ਪਹਿਲਾ ਕਾਰਨ ਹੈ ਵਿਟਾਮਿਨ B ਬਾਰਾਂ ਦੀ ਡੈਫੀਸ਼ੀਐਂਸੀ ਹੋ ਜਾਣਾ। ਇਸ ਨੂੰ ਤੁਸੀਂ ਚੈੱਕ ਕਰਾਓ ਔਰ ਇਸ ਨੂੰ ਦੂਰ ਕਰੋ। ਦੂਸਰਾ ਕਾਰਨ ਹੈ ਆਪਣੀ ਡਾਇਬਟਿਕ ਨਿਊਰੋਪੈਥੀ, ਕਿਉਂਕਿ ਜਦੋਂ ਆਪਾਂ ਨੂੰ ਸ਼ੂਗਰ ਹੋ ਜਾਂਦੀ ਹੈ, ਜਿਹੜੇ ਆਪਣੇ ਪੈਰਾਂ ਦੀਆਂ ਨਸਾਂ ਨੇ ਉਹਦੇ ਵਿੱਚ ਖੂਨ ਦੀ ਸਪਲਾਈ ਘਟ ਜਾਂਦੀ ਹੈ, ਜਿਸ ਕਰਕੇ ਜਿਸ ਕਰਕੇ ਆਪਣੇ ਪੈਰ ਸੁੰਨ ਔਰ ਜਲਣ ਸ਼ੁਰੂ ਹੋ ਜਾਂਦੀ ਹੈ। ਪੈਰਾਂ ਦੀਆਂ ਤਲੀਆਂ ਦੇ ਵਿੱਚ ਸੁੰਨ ਵੀ ਰਹਿੰਦੇ ਨੇ ਔਰ ਜਲਦੇ ਵੀ ਰਹਿੰਦੇ ਨੇ। ਤੀਸਰਾ ਕਾਰਨ ਹੈ ਹਾਈਪੋਥਾਇਰਾਇਡਿਜ਼ਮ, ਮਤਲਬ ਤੁਹਾਨੂੰ ਥਾਇਰਾਇਡ ਹੋ ਗਿਆ, ਸਪੈਸ਼ਲੀ ਹਾਈਪੋ ਵਾਲਾ, ਉਹਦੇ ਵਿੱਚ ਇਹ ਜ਼ਿਆਦਾ ਨਿਕਲ ਕੇ ਆਉਂਦਾ। ਚੌਥਾ ਕਾਰਨ ਹੈ ਆਪਣੇ ਦੇ ਵਿੱਚ ਆਇਰਨ ਦੀ ਡੈਫੀਸ਼ੀਐਂਸੀ ਹੋ ਜਾਣਾ। ਔਰ ਅਗਰ ਇਹ ਸਾਰੀਆਂ ਗੱਲਾਂ ਨੂੰ ਆਪਾਂ ਕੰਪਲੀਟ ਕਰ ਲਾਂਗੇ ਤਾਂ ਆਪਾਂ ਇਸ ਤੋਂ ਠੀਕ ਕਰ ਸਕਦੇ ਹਾਂ, ਔਰ ਅਗਰ ਫਿਰ ਵੀ ਠੀਕ ਨਾ ਹੋਵੇ ਫਿਰ ਆਪਾਂ ਕਸਰਤਾਂ ਨਾਲ ਵੀ ਇਸ ਨੂੰ ਠੀਕ ਕਰ ਸਕਦੇ ਹਾਂ। ਸਭ ਤੋਂ ਜ਼ਰੂਰੀ ਤਾਂ ਵਿਟਾਮਿਨ B ਬਾਰਾਂ ਦੀ ਡੈਫੀਸ਼ੀਐਂਸੀ ਹੀ ਨਹੀਂ ਇਸ ਨੂੰ ਠੀਕ ਕਰ ਦੇਣਾ ਹੁੰਦਾ ਹੈ। ਔਰ ਉਸ ਤੋਂ ਬਾਅਦ ਤੁਹਾਨੂੰ ਅੱਜ ਵੀਡੀਓ ਦੇ ਲਾਸਟ ਦੇ ਵਿੱਚ ਦੱਸਾਂਗੇ, ਅਗਰ ਤੁਹਾਨੂੰ ਵਿਟਾਮਿਨ B ਬਾਰਾਂ ਡੈਫੀਸ਼ੀਐਂਸੀ ਹੋ ਜਾਵੇ ਤਾਂ ਆਪਾਂ ਨੂੰ ਕੀ ਖਾਣਾ ਚਾਹੀਦਾ ਹੈ, ਕੀ ਨਹੀਂ ਖਾਣਾ ਚਾਹੀਦਾ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ ਲੁਧਿਆਣਾ ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ, ਜਿੱਥੇ ਅਸੀਂ ਰੋਜ਼ਾਨਾ ਪੇਸ਼ੈਂਟ ਦੇਖਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਔਰ ਸਾਡਾ ਫੇਸਬੁੱਕ ਤੇ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। ਸਾਨੂੰ ਉੱਥੇ ਫੋਲੋ ਜ਼ਰੂਰ ਕਰੋ ਅਗਰ ਤੁਸੀਂ ਸਾਨੂੰ ਪਸੰਦ ਕਰਦੇ ਹੋ, ਔਰ ਅਗਰ ਸਾਡੇ YouTube channel ਨੂੰ ਪਸੰਦ ਕਰਦੇ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ ਔਰ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਲਓ ਤਾਂ ਕਿ ਜਿਹੜੀ ਵੀ ਵੀਡੀਓ ਅਸੀਂ ਅਪਲੋਡ ਕਰੀਏ ਤੁਹਾਨੂੰ ਫਟਾਫਟ ਨੋਟੀਫਿਕੇਸ਼ਨ ਪਹੁੰਚ ਜਾਵੇ। ਸੋ ਸ਼ੁਰੂ ਕਰਦੇ ਹਾਂ ਅੱਜ ਦੀਆਂ ਕਸਰਤਾਂ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਨੰਬਰ ਇੱਕ ਐਕਸਰਸਾਈਜ਼ ਕੀ ਹੈ? ਐਂਕਲ ਟੋ ਪੰਪਸ ਕਰਾਂਗੇ ਆਪਾਂ। ਐਂਕਲ ਟੋ ਪੰਪ ਤਾਂ ਕਰਨੇ ਆ, ਐਂਕਲ ਟੋ ਪੰਪ ਦੇ ਵਿੱਚ ਆਪਾਂ ਹੋਲਡ ਕਰਕੇ ਰੱਖਣਾ। ਜਿਵੇਂ ਆਪਾਂ ਦੇਖੋ ਡੋਰਸੀ ਫਲੈਕਸ਼ਨ ਕਰਤੀ, ਮਤਲਬ ਪੈਰ ਅੰਦਰ ਨੂੰ ਮੋੜ ਲਿਆ। ਇੱਥੇ ਆਪਾਂ ਰੋਕ ਕੇ ਰੱਖਾਂਗੇ, ਪੰਜ ਗਿਣਾਂਗੇ, ਇੱਕ ਦੋ ਤਿੰਨ ਚਾਰ ਪੰਜ, ਫਿਰ ਵਾਪਸ ਪੂਰੇ ਬਾਹਰ ਲੈ ਜਾਣੇ ਆ ਔਰ ਇੱਥੇ ਪੰਜ ਗਿਣਨੇ ਆ, ਇੱਕ ਦੋ ਤਿੰਨ ਚਾਰ ਪੰਜ, ਫਿਰ ਵਾਪਸ ਲੈ ਆਉਣੇ ਆ, ਫਿਰ ਇੱਥੇ ਪੰਜ ਗਿਣਨੇ ਆ, ਇੱਕ ਦੋ ਤਿੰਨ ਚਾਰ ਪੰਜ, ਫਿਰ ਬਾਹਰ ਲੈ ਜਾਣੇ ਆ, ਫਿਰ ਇੱਥੇ ਪੰਜ ਗਿਣਨੇ ਆ, ਇੱਕ ਦੋ ਤਿੰਨ ਚਾਰ ਪੰਜ, ਫਿਰ ਵਾਪਸ ਲਿਆਉਣੇ ਆ, ਫਿਰ ਪੰਜ ਗਿਣਾਂਗੇ, ਇੱਕ ਦੋ ਤਿੰਨ ਚਾਰ ਪੰਜ, ਫਿਰ ਬਾਹਰ, ਇੱਕ ਦੋ ਤਿੰਨ ਚਾਰ ਪੰਜ, ਫਿਰ ਅੰਦਰ, ਇੱਕ ਦੋ ਤਿੰਨ ਚਾਰ ਪੰਜ, ਫਿਰ ਬਾਹਰ, ਇੱਕ ਦੋ ਤਿੰਨ ਚਾਰ ਪੰਜ, ਫਿਰ ਅੰਦਰ, ਇੱਕ ਦੋ ਤਿੰਨ ਚਾਰ ਪੰਜ, ਫਿਰ ਬਾਹਰ, ਇੱਕ ਦੋ ਤਿੰਨ ਚਾਰ ਪੰਜ, ਫਿਰ ਅੰਦਰ, ਇੱਕ ਦੋ ਤਿੰਨ ਚਾਰ ਪੰਜ। ਇੱਦਾਂ ਤੁਸੀਂ ਦਸ ਵਾਰੀ ਕਰਨਾ, ਯਾਨੀ ਕਿ ਪੰਜ ਵਾਰੀ ਬਾਹਰ, ਪੰਜ ਵਾਰੀ ਅੰਦਰ। ਇਹ ਹੋ ਗਈ ਪਹਿਲੀ ਕਸਰਤ ਐਂਕਲ ਟੋ ਪੰਪ। ਦੂਸਰੀ ਕਸਰਤ ਕੀ ਹੈ? ਆਪਾਂ ਇੱਦਾਂ ਹੀ ਬੈਠੇ ਹੀ ਕਰਾਂਗੇ ਇਹ ਕਸਰਤ। ਪੈਰ ਅੰਦਰ ਮੋੜ ਲੈਣਾ ਔਰ ਲੱਤ ਉੱਪਰ ਚੱਕ ਦੇਣੀ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਫਿਰ ਪੈਰ ਅੰਦਰ ਮੋੜ ਲਿਆ, ਫਿਰ ਉੱਪਰ ਚੱਕਤਾ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਦੋਨੋਂ ਸਾਈਡ ਕਰਨਾ ਹੈ। ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕ ਦੇਣੀ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਤੁਸੀਂ ਇਹ ਕਸਰਤ ਲੇਟ ਕੇ ਵੀ ਕਰ ਸਕਦੇ ਹੋ, ਜ਼ਰੂਰੀ ਨਹੀਂ ਪੈ ਕੇ ਕਰਨਾ। ਤੁਸੀਂ ਬੈੱਡ ਤੇ ਲੇਟ ਜਾਣਾ ਹੈ ਔਰ ਤੁਸੀਂ ਪੈਰ ਅੰਦਰ ਮੋੜਿਆ ਔਰ ਲੱਤ ਉੱਪਰ ਚੱਕਤੀ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਪੈਰ ਅੰਦਰ ਮੋੜਿਆ, ਲੱਤ ਉੱਪਰ ਚੱਕਤੀ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਪੈਰ ਅੰਦਰ ਮੋੜਿਆ, ਲੱਤ ਉੱਪਰ ਚੱਕਤੀ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਪੈਰ ਅੰਦਰ ਮੋੜਿਆ, ਲੱਤ ਉੱਪਰ ਚੱਕਤੀ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਇਹ ਤੁਸੀਂ ਦਸ ਵਾਰੀ ਇੱਧਰ, ਦਸ ਵਾਰੀ ਇੱਧਰ। ਇਹ ਹੋਊਗੀ ਤੁਹਾਡੀ ਦੂਸਰੀ ਕਸਰਤ ਐਸ ਐਲ ਆਰ। ਹੁਣ ਜਿਹੜੀ ਤੀਜੀ ਕਸਰਤ ਹੈ, ਉਸ ਦੇ ਵਿੱਚ ਆਪਾਂ ਕੀ ਕਰਾਂਗੇ? ਆਪਣੇ ਕਾਫ ਮਸਲ, ਯਾਨੀ ਕਿ ਪਿੰਜਣੀ ਦੇ ਮਸਲ ਨੂੰ ਸਟ੍ਰੈਚ ਕਰਾਂਗੇ। ਇੱਕ ਤੌਲੀਆ ਲੈ ਲਾਂਗੇ ਆਪਾਂ ਇੱਦਾਂ ਔਰ ਇਸ ਨੂੰ ਤੁਸੀਂ ਇੱਦਾਂ ਤੈਅ ਮਾਰ ਕੇ ਇਸ ਨੂੰ ਇੱਦਾਂ ਬਣਾ ਲੈਣਾ ਸਿੰਗਲ। ਦੇਖੋ, ਤੁਸੀਂ ਸਿੰਗਲ ਬਣਾ ਲਿਆ ਔਰ ਇਸ ਨੂੰ ਤੁਸੀਂ ਫਿਰ ਇੱਦਾਂ ਆਪਾਂ ਰੱਖ ਲੈਣਾ ਬੈੱਡ ਤੇ। ਬੈੱਡ ਤੇ ਰੱਖ ਲਿਆ। ਫਿਰ ਇਸ ਦੇ ਉੱਪਰ ਆਪਾਂ ਜਿਹੜੇ ਪੈਰ ਹੈ ਉਹ ਆਪਣਾ ਸੈਂਟਰ 'ਚ ਆਏਗਾ ਔਰ ਆਪਾਂ ਇਸ ਨੂੰ ਤੌਲੀਏ ਨੂੰ ਚੱਕ ਕੇ ਇੱਦਾਂ ਸਟ੍ਰੈਚ ਕਰਾਂਗੇ ਜ਼ੋਰ ਦੀ ਥੱਲੇ ਨੂੰ ਔਰ ਇੱਥੇ ਆਪਣੀ ਪੂਰੀ ਪਿੰਜਣੀ ਦੇ ਵਿੱਚ ਆਪਣੀ ਜੋ ਕਾਫ ਮਸਲ ਹੈ, ਇੱਥੇ ਸਟ੍ਰੈਚ ਪਏਗਾ ਔਰ ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਫਿਰ ਖਿੱਚ ਦਾਂਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਫਿਰ ਛੱਡ ਦਾਂਗੇ। ਫਿਰ ਖਿੱਚ ਦਾਂਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਫਿਰ ਖਿੱਚ ਦਾਂਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਇਹ ਤੁਸੀਂ ਦਸ ਵਾਰੀ ਕਰਨਾ, ਦੋਨੋਂ ਸਾਈਡ ਕਰਨਾ। ਇਹ ਹੋ ਗਿਆ ਤੁਹਾਡਾ ਪਿੰਜਣੀ ਦਾ ਕਾਫ ਮਸਲ ਦਾ ਸਟ੍ਰੈਚ, ਜਿਵੇਂ ਆਪਾਂ ਸਿਖਾਇਆ ਸਭ ਤੋਂ ਵਧੀਆ ਸਟ੍ਰੈਚ ਹੁੰਦਾ, ਤੌਲੀਏ ਨਾਲ ਹੀ ਇਹ ਤੁਸੀਂ ਕਰਨਾ। ਹੁਣ ਜਿਹੜੀ ਚੌਥੀ ਕਸਰਤ ਹੈ, ਉਸ ਦੇ ਵਿੱਚ ਕੀ ਕਰਾਂਗੇ ਆਪਾਂ? ਆਪਾਂ ਦੋਨਾਂ ਪੈਰਾਂ ਦੇ ਭਾਰ ਬੈਠ ਜਾਣਾ ਔਰ ਦੋਨੇ ਪੈਰ ਹੈ ਜੋ ਉਹ ਅੰਦਰ ਨੂੰ ਇੱਦਾਂ ਮੋੜ ਲੈਣੇ ਆ ਔਰ ਆਪਾਂ ਆਪਣੇ ਜੋ ਅੱਡੀਆਂ ਨੇ ਉਹਦੇ ਉੱਪਰ ਬੈਠ ਜਾਣਾ। ਇੱਦਾਂ ਬੈਠ ਜਾਣਾ ਔਰ ਇੱਦਾਂ ਉੱਠਣਾ, ਫਿਰ ਇੱਦਾਂ ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਦੇਖੋ ਤੁਸੀਂ ਸਿੱਧੇ ਹੋ ਰਹੇ ਆ ਗੋਡਿਆਂ ਦੇ ਭਾਰ, ਆਪਾਂ ਨੀ ਸਿਟਿੰਗ ਕਹਿੰਦੇ ਆ ਇਸ ਨੂੰ। ਔਰ then ਫਿਰ ਆਪਾਂ ਅੱਡੀ ਤੇ ਬੈਠਣ ਦੀ ਕੋਸ਼ਿਸ਼ ਕਰਨੀ ਆ। ਜਿੱਦਾਂ ਬੈਠਿਆ ਜਾਏਗਾ, ਦੋਨੋਂ ਪੈਰ ਇੱਦਾਂ ਅੰਦਰ ਨੂੰ, ਜਿਹੜੇ ਪੰਜੇ ਆ ਦੇਖੋ ਤੁਸੀਂ ਇਹ ਮੁੜੇ ਹੋਏ ਆ, ਅੰਦਰ ਨੂੰ ਮੁੜੇ ਰਹਿਣਗੇ। ਔਰ ਇੱਦਾਂ ਤੁਸੀਂ ਦਸ ਵਾਰੀ ਬੈਠਣਾ, ਦਸ ਵਾਰੀ ਉੱਠਣਾ। ਔਰ ਇਹ ਹੋ ਗਈ ਤੁਹਾਡੀ ਚੌਥੀ ਕਸਰਤ ਨੀ ਸਿਟਿੰਗ। ਇਸ ਨੂੰ ਤੁਸੀਂ ਘੱਟੋ ਘੱਟ ਨਹੀਂ ਤਾਂ ਦਸ ਵਾਰੀ ਦੇ ਪੰਜ ਸੈੱਟ ਲਾਉਣੇ ਆ। ਜਿਵੇਂ ਇੱਕ ਵਾਰੀ ਹੁਣ ਆਪਾਂ ਸੈੱਟ ਲਾਇਆ, ਇਹ ਦਸ ਵਾਰੀ ਕੀਤਾ ਸੀ, ਇੱਦਾਂ ਤੁਸੀਂ ਪੰਜ ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਗੋਡਿਆਂ ਦੇ ਭਾਰ ਬਹਿਣ ਵਾਲੀ ਐਕਸਰਸਾਈਜ਼। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਹੈ ਉਹ ਆਪਾਂ ਖੜ੍ਹ ਕੇ ਕਰਾਂਗੇ। ਉਸ ਤੋਂ ਨੈਕਸਟ ਐਕਸਰਸਾਈਜ਼ ਹੈ ਉਹ ਕਰਨੀ ਆਪਾਂ ਹੀਲ ਰੇਜ਼। ਆਪਾਂ ਇੱਦਾਂ ਨੰਗੇ ਪੈਰੀਂ ਬਿਲਕੁਲ ਕਿਸੇ ਕੰਧ ਦੇ ਨਾਲ, ਕਿਸੇ ਕੁਰਸੀ ਨਾਲ ਖੜ੍ਹ ਜਾਂਗੇ ਔਰ ਅੱਡੀਆਂ ਉੱਪਰ ਚੱਕਾਂਗੇ ਇੱਦਾਂ। ਇੱਕ, ਦੇਖੋ ਤੁਸੀਂ ਧਿਆਨ ਨਾਲ, ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ। ਆਪਾਂ ਦਸ ਵਾਰੀ ਕੀਤਾ, ਤੁਸੀਂ ਇਸ ਦੇ ਪੰਜ ਸੈੱਟ ਲਾਉਣੇ ਆ, ਯਾਨੀ ਕਿ ਪੰਜਾਹ ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਹੀਲ ਰੇਜ਼ ਐਕਸਰਸਾਈਜ਼। ਸੋ ਇਹ ਸਨ ਆਸਾਨ ਕਸਰਤਾਂ। ਅਗਰ ਤੁਸੀਂ ਇਹ ਕਸਰਤਾਂ ਸਵੇਰੇ, ਦੁਪਹਿਰੇ, ਸ਼ਾਮ ਕਰੋਗੇ ਤਾਂ ਜੋ ਪੈਰ ਦੀਆਂ ਤਲੀਆਂ ਜਲਦੀਆਂ ਨੇ ਬਹੁਤ ਜਲਦੀ ਠੀਕ ਹੋ ਜਾਣਗੀਆਂ। ਹੁਣ ਤੁਹਾਨੂੰ ਦੱਸਦੇ ਹਾਂ ਕੀ ਖਾਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਜਦੋਂ ਵੀ ਤੁਹਾਡੇ ਪੈਰਾਂ ਦੀਆਂ ਤਲੀਆਂ ਜਲਣੀਆਂ ਸ਼ੁਰੂ ਹੋ ਜਾਣ, ਵਿਟਾਮਿਨ ਬੀ ਦਾ ਜੋ ਬਾਰਾਂ ਤੁਹਾਡੀ ਕਮੀ ਹੈ ਉਹਦਾ ਸਪਲੀਮੈਂਟ ਤੁਸੀਂ ਆਪਣੇ ਫਿਜ਼ੀਸ਼ੀਅਨ ਤੋਂ ਲਿਖਾਓ, ਉਹ ਖਾਓ। ਔਰ ਦੂਸਰੇ ਨੰਬਰ ਤੇ ਤੁਸੀਂ ਗਰਮ ਪਾਣੀ ਕਰ ਲੈਣਾ ਹੈ, ਚਾਹੇ ਮੱਚਦੇ ਨੇ, ਗਰਮ ਪਾਣੀ ਹੀ, ਗਰਮ ਹੀ ਗਰਮੀ ਨੂੰ ਮਾਰਦੀ ਹੈ। ਸੋ ਗਰਮ ਪਾਣੀ ਕਰਕੇ ਉਹਦੇ ਵਿੱਚ ਹਲਦੀ ਦਾ ਚਮਚਾ ਸੁੱਟ ਦੇਣਾ ਹੈ, ਉਸ ਨੂੰ ਘੋਲ ਦੇਣਾ ਹੈ ਔਰ ਉਸ ਦੇ ਵਿੱਚ ਆਪਦੇ ਪੈਰ ਤੁਸੀਂ ਡਿਪ ਕਰ ਲੈਣੇ ਆ। ਦਿਨ ਦੇ ਵਿੱਚ ਦਸ ਮਿੰਟ ਸਵੇਰੇ, ਦਸ ਮਿੰਟ ਸ਼ਾਮ। ਗਰਮ ਪਾਣੀ ਲਿਆ, ਉਹਦੇ ਵਿੱਚ ਤੁਸੀਂ ਹਲਦੀ ਦੇ ਚਮਚੇ ਸੁੱਟੇ ਦੋ, ਥੋੜ੍ਹਾ ਜਿਹਾ ਪਾਣੀ, ਜਿੰਨੇ ਕੁ ਪੈਰ ਆਪਣੇ ਡਿਪ ਹੋ ਜਾਣ, ਜਿੰਨੇ ਕੁ ਪੈਰ ਅੰਦਰ ਚਲੇ ਜਾਣ, ਔਰ ਉਸ ਨੂੰ ਤੁਸੀਂ ਬੈਠੇ ਰਹਿਣਾ ਹੈ ਦਸ ਮਿੰਟ ਲਈ, ਔਰ ਇਹ ਤੁਸੀਂ ਸਵੇਰੇ ਸ਼ਾਮ ਕਰਨਾ ਹੈ। ਹੁਣ ਤੀਸਰੇ ਨੰਬਰ ਤੇ ਗੱਲ ਕਰਨ ਲੱਗੇ ਹਾਂ ਆਪਾਂ, ਇਸ ਦੇ ਲਈ ਤੁਸੀਂ ਇੱਕ ਹਲਦੀ ਦਾ ਪੇਸਟ ਬਣਾ ਕੇ ਗਰਮ ਪਾਣੀ ਨਾਲ ਜਿਹੜਾ ਤੁਹਾਡਾ ਹੋਊਗਾ ਉਹਦਾ ਜੇ ਤੁਸੀਂ ਥੋੜ੍ਹਾ ਜਿਹਾ ਪਾਣੀ ਕੱਢ ਕੇ ਇੱਕ ਹਲਦੀ ਦਾ ਚਮਚਾ ਪਾ ਲੈਣਾ, ਉਹਦਾ ਪੇਸਟ ਬਣਾ ਲੈਣਾ, ਉਹ ਤੁਸੀਂ ਪੂਰੀ ਤਲੀਆਂ ਤੇ ਲਾ ਦੇਣਾ ਹੈ ਔਰ ਉਸ ਤੋਂ ਜਦੋਂ ਸੁੱਕ ਗਿਆ ਦਸ ਮਿੰਟ ਬਾਅਦ ਉਹਨੂੰ ਉਤਾਰ ਦੇਣਾ। ਔਰ ਉਸ ਤੋਂ ਬਾਅਦ ਤੁਸੀਂ ਹੁਣ ਖਾਣਾ ਕੀ ਹੈ? ਤੁਸੀਂ ਖਾਣਾ ਹੈ ਸਭ ਤੋਂ ਜ਼ਿਆਦਾ ਐਪਲ। ਸਵੇਰ ਦੇ ਸਮੇਂ ਖਾਣਾ ਹੈ, ਯਾਨੀ ਕਿ ਦਸ ਵਜੇ ਤੋਂ ਪਹਿਲਾਂ ਪਹਿਲਾਂ ਇੱਕ ਐਪਲ ਤੁਸੀਂ ਖਾ ਲਓ, ਤੁਹਾਡੇ ਜੋ ਪੈਰ ਮੱਚਦੇ ਨੇ ਬਹੁਤ ਜਲਦੀ ਉਹ ਠੀਕ ਹੋ ਜਾਣਗੇ। ਔਰ ਅਗਰ ਤੁਸੀਂ ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖੋਗੇ, ਤੁਹਾਡੇ ਪੈਰਾਂ ਦੀ ਜੋ ਜਲਣ ਹੈ ਬਹੁਤ ਜਲਦੀ ਠੀਕ ਹੋਣ ਵਾਲੀ ਹੈ। ਅਗਰ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਟਿਲ then ਸਾਰੇ ਜਾਣੇ ਤੁਸੀਂ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।